ਅੱਜ ਦੀ ਸੱਚੀ ਘਟਨਾ ਪਟਿਆਲੇ ਦੇ ਇੱਕ ਥਾਣੇ ਦੇ ਵਿੱਚ ਪੈਂਦੇ ਪਿੰਡ ਦੀ ਆ। ਇੱਕ ਪਿੰਡ ਦੇ ਵਿੱਚ ਇੱਕ ਵਧੀਆ ਖੁਸ਼ਹਾਲ ਪਰਿਵਾਰ ਰਹਿੰਦਾ ਹੁੰਦਾ। ਪਰਿਵਾਰ ਦੇ ਵਿੱਚ ਦੋ ਮੁੰਡੇ ਹੁੰਦੇ ਆ। ਜਦੋਂ ਮੁੰਡੇ ਵੱਡੇ ਹੁੰਦੇ ਆ ਤਾਂ ਮਾਂ ਪਿਓ ਨੂੰ ਹੁੰਦਾ ਹਨਾ ਕਿ ਬੱਚਿਆਂ ਦਾ ਵਿਆਹ ਕਰ ਲਈਏ। ਉਹ ਬੱਚਿਆਂ ਲਈ ਰਿਸ਼ਤਾ ਵੇਖਦੇ ਆ ਤਾਂ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨੇ ਕੁੜੀਆਂ ਦੀ ਦੱਸ ਪਾਈ, ਦੋ ਸਕੀਆਂ ਭੈਣਾਂ ਦੀ। ਤੇ ਮਾਂ ਪਿਓ ਸੋਚਦੇ ਆ ਕਿ ਰਿਸ਼ਤਾ ਵਧੀਆ, ਦੋਨੋਂ ਭੈਣਾਂ ਚਲੋ ਇਸ ਘਰ ਦੀਆਂ ਨੂੰਹਾਂ ਬਣ ਕੇ ਆਉਣਗੀਆਂ, ਵਧੀਆ ਪਿਆਰ ਥਵਾਕ ਬਣਿਆ ਰਹੂ, ਕਿਉਂਕਿ ਇਹ ਹੁੰਦਾ ਕਿ ਭੈਣਾਂ ਦੀ ਚਲੋ ਵਧੀਆ ਬਣਦੀ ਹੁੰਦੀ ਆ, ਭਰਾਵਾਂ ਦੀ ਵੀ ਆਪਸ ਵਿੱਚ ਵਧੀਆ ਬਣਦੀ ਸੀ। ਦੋਨੇ ਮੁੰਡੇ ਆ, ਉਹਨਾਂ ਦਾ ਵਿਆਹ ਹੋ ਜਾਂਦਾ, ਵਿਆਹ ਕੇ ਨੂੰਹਾਂ ਜਿਹੜੀਆਂ ਘਰ ਲੈ ਆਉਂਦੇ ਆ। ਪਰਿਵਾਰ ਸੀ ਜਿਹੜਾ ਉਹ ਬਹੁਤ ਖੁਸ਼ਹਾਲ ਸੀ, ਪਰ ਜਿਵੇਂ ਜਿਵੇਂ ਸਮਾਂ ਗੁਜ਼ਰਦਾ, ਇੱਕ ਦੋ ਮਹੀਨਿਆਂ ਬਾਅਦ ਹੀ ਇਹ ਗੱਲ ਨਿਕਲ ਕੇ ਆਉਂਦੀ ਆ ਕਿ ਇੱਕ ਮੁੰਡਾ ਸੀ ਜਿਹੜਾ ਉਹਦੀ ਤਾਂ ਆਪਣੀ ਪਤਨੀ ਨਾਲ ਵਧੀਆ ਬਣਦੀ ਸੀ ਤੇ ਜਿਹੜਾ ਛੋਟਾ ਮੁੰਡਾ ਸੀ ਉਹਦੀ ਆਪਣੀ ਪਤਨੀ ਨਾਲ ਨਹੀਂ ਬਣਦੀ ਸੀ। ਜਿਹੜੀ ਉਹ ਪਤਨੀ ਸੀ ਉਹ ਵੀ ਆਪਣੇ ਹਸਬੈਂਡ ਨੂੰ ਨਹੀਂ ਪਸੰਦ ਕਰਦੀ ਸੀ। ਦੋਨਾਂ ਦਾ ਆਪਸ ਵਿੱਚ ਲੜਾਈ ਝਗੜਾ ਰਹਿੰਦਾ ਸੀ। ਹੁਣ ਦੋਨੋਂ ਭੈਣਾਂ ਇੱਕ ਪਰਿਵਾਰ ਦੇ ਵਿੱਚ ਵਿਆਹੀਆਂ ਹੋਈਆਂ ਸੀ। ਜਦੋਂ ਨੌਬਤ ਉਹਨਾਂ ਦੀ ਲੜਾਈ ਝਗੜੇ ਦੀ ਆ ਜਾਂਦੀ ਹੈ ਤੇ ਕੁੜੀ ਕਹਿੰਦੀ ਆ ਮੈਂ ਰਹਿਣਾ ਨਹੀਂ ਤੇ ਮੁੰਡਾ ਕਹਿੰਦਾ ਮੈਂ ਰੱਖਣਾ ਨਹੀਂ, ਤਾਂ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਜਾਂਦਾ। ਕੁੜੀ ਦੇ ਪਰਿਵਾਰ ਵਾਲੇ ਗੱਲ ਕਰਦੇ ਆ, ਉਹਨਾਂ ਨੂੰ ਬਿਠਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਇੱਕ ਦੋ ਦਿਨ ਉਹ ਠੀਕ ਰਹਿੰਦੇ ਆ, ਫਿਰ ਫਿਰ ਉਹੀ ਹਾਲ ਹੁੰਦਾ। ਹੁਣ ਜਿਹੜੀ ਵੱਡੀ ਕੁੜੀ ਹੁੰਦੀ ਆ ਉਹ ਵੀ ਪਰੇਸ਼ਾਨ ਰਹਿੰਦੀ ਆ, ਉਹਨੂੰ ਐ ਹੁੰਦਾ ਵੀ ਮੇਰੀ ਭੈਣ ਕੋਲ ਦੁਖੀ ਆ ਹਨਾ ਮੇਰੇ, ਤੇ ਮੈਂ ਕਿਵੇਂ ਸੌਖੀ ਰਵਾਂ। ਉਹ ਵੀ ਆਪਣੀ ਭੈਣ ਨੂੰ ਕਹਿੰਦੀ ਆ, ਆਪਣੇ ਦਿਓਰ ਨੂੰ ਵੀ ਸਮਝਾਉਂਦੀ ਆ। ਪਰਿਵਾਰ ਵਾਲੇ ਸਾਰਾ ਦਿਨ ਸਮਝਾਉਂਦੇ ਆ ਪਰ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ। ਤੇ ਚਲੋ ਇੱਕ ਦਿਨ ਫਿਰ ਪਰਿਵਾਰ ਵਾਲੇ ਜਿਹੜੇ ਕੁੜੀ ਦੇ ਪੇਕੇ ਹੁੰਦੇ ਆ ਉਹ ਆ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਅਸੀਂ ਆਪਣੀ ਕੁੜੀ ਨੂੰ ਲੈ ਕੇ ਜਾਣਾ, ਵੀ ਇਹਨਾਂ ਦਾ ਆਪਾਂ ਤਲਾਕ ਕਰਵਾ ਦਿੰਦੇ ਆ ਕਿਉਂਕਿ ਇਹਨਾਂ ਦੀ ਨਹੀਂ ਬਣਦੀ। ਤਾਂ ਕੁੜੀ ਦੀ ਜਿਹੜੀ ਸੱਸ ਹੁੰਦੀ ਆ ਉਹਦੀ ਇਹ ਸ਼ਰਤ ਹੁੰਦੀ ਆ ਵੀ ਜੇ ਤੁਸੀਂ ਲੈ ਕੇ ਜਾਓਗੇ ਤਾਂ ਦੋਨਾਂ ਕੁੜੀਆਂ ਨੂੰ ਲੈ ਕੇ ਜਾਓ, ਅਦਰਵਾਈਜ਼ ਦੋਨੋਂ ਇੱਥੇ ਰਹਿਣਗੀਆਂ। ਕਿਉਂਕਿ ਜਦੋਂ ਇੱਕ ਵਾਰ ਆਪਣੇ ਸੰਬੰਧਾਂ ਦੇ ਵਿੱਚ ਫਰਕ ਪੈ ਗਿਆ ਤਾਂ ਵੱਡੀ ਨੂੰਹ ਨਾਲ ਵੀ ਸਾਡਾ ਫਰਕ ਪੈ ਜਾਣਾ। ਪਰ ਪਰਿਵਾਰ ਵਾਲੇ ਕਹਿੰਦੇ ਕਿ ਜਦੋਂ ਵੱਡੀ ਨੂੰਹ ਨੂੰ ਤੇ ਪੁੱਤ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤੁਹਾਡਿਆਂ ਨੂੰ, ਤੇ ਵੀ ਅਸੀਂ ਉਹਨੂੰ ਕਿਉਂ ਲੈ ਕੇ ਜਾਈਏ, ਵੀ ਅਸੀਂ ਦੋ ਦੋ ਕੁੜੀਆਂ ਤਾਂ ਨਹੀਂ ਘਰੇ ਬਿਠਾਉਣੀਆਂ। ਚਲੋ ਕਾਫੀ ਇਸ ਗੱਲ ਦੀ ਬਹਿਸ ਚੱਲਦੀ ਆ। ਜਦੋਂ ਕੁੜੀਆਂ ਦੀ ਸੱਸ ਆ ਜਿਹੜੀ ਇਸ ਗੱਲ ਤੇ ਅੜੀ ਰਹਿੰਦੀ ਆ ਤਾਂ ਉਹ ਜਿਹੜੇ ਘਰ ਵਾਲੇ ਹੁੰਦੇ ਨੇ ਉਹਨਾਂ ਨੂੰ ਗੁੱਸਾ ਆ ਜਾਂਦਾ, ਉਹ ਆਪਣੀਆਂ ਕੁੜੀਆਂ ਨੂੰ ਲੈ ਜਾਂਦੇ ਆ। ਹੁਣ ਜਿਹੜਾ ਵੱਡਾ ਮੁੰਡਾ ਹੁੰਦਾ ਉਹ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਹੁੰਦਾ, ਉਹਦੇ ਬਿਨਾਂ ਉਹਦਾ ਜੀਅ ਨਹੀਂ ਲੱਗਦਾ। ਇੱਕ ਦੋ ਦਿਨ ਉਹ ਵੇਖਦਾ ਕਿ ਚਲੋ ਸ਼ਾਇਦ ਮੇਰੇ ਘਰ ਦੇ ਮੰਨ ਜਾਣ, ਉਹ ਆਪਣੇ ਘਰਦਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਉਹ ਆਪਣੇ ਘਰ ਵਾਲੀ ਨੂੰ ਵੀ ਫੋਨ ਕਰਦਾ ਕਿ ਮੇਰਾ ਤੇਰੇ ਬਿਨਾਂ ਜੀਅ ਨਹੀਂ ਲੱਗਦਾ, ਪਰ ਉਹ ਕਹਿ ਦਿੰਦੀ ਆ ਕਿ ਤੂੰ ਮੈਨੂੰ ਲੈਣ ਆ ਜਾ ਤੇ ਮੈਂ ਤੇਰੇ ਨਾਲ ਚਲੀ ਜਾਊਂਗੀ, ਵੀ ਮੈਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦੀ। ਜਿਹੜੀ ਕੁੜੀ ਦੀ ਸੱਸ ਹੁੰਦੀ ਆ, ਮੁੰਡੇ ਦੀ ਮਾਂ ਹੁੰਦੀ ਆ, ਉਹਨੂੰ ਨਹੀਂ ਜਾਣ ਦਿੰਦੀ। ਉਹ ਬੜੀਆਂ ਮਿੰਨਤਾਂ ਤਰਲੇ ਆਪਣੇ ਪਰਿਵਾਰ ਦੀਆਂ ਕਰਦਾ, ਪਰ ਉਹਦਾ ਪਰਿਵਾਰ ਨਹੀਂ ਮੰਨਦਾ।
ਉਸ ਤੋਂ ਬਾਅਦ ਉਹ ਸੋਚਦਾ ਵੀ ਚੱਲ ਅੱਜ ਨਹੀਂ ਤਾਂ ਕੱਲ੍ਹ, ਉਹ ਔਖਾ ਸੌਖਾ ਇੱਕ ਮਹੀਨਾ ਤਾਂ ਕੱਢ ਲੈਂਦਾ। ਉਸ ਤੋਂ ਬਾਅਦ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ। ਡਿਪਰੈਸ਼ਨ 'ਚ ਚਲਿਆ ਜਾਂਦਾ, ਉਹ ਬਹੁਤ ਘੱਟ ਬੋਲਦਾ, ਕਿਸੇ ਨਾਲ ਗੱਲ ਨਹੀਂ ਕਰਦਾ, ਖਾਣਾ ਪੀਣਾ ਵੀ ਉਹ ਬਿਲਕੁਲ ਛੱਡ ਦਿੰਦਾ ਤੇ ਉਹਦੀ ਸਿਹਤ ਆ ਜਿਹੜੀ ਕਮਜ਼ੋਰ ਹੋ ਜਾਂਦੀ ਆ। ਤੇ ਘਰਦਿਆਂ ਨੂੰ ਫਿਕਰ ਹੁੰਦਾ ਹਨਾ ਵੀ ਮੁੰਡੇ ਨੂੰ ਕੀ ਹੋ ਗਿਆ। ਚਲੋ ਉਹ ਮਾਨਸਿਕ ਰੋਗੀ ਡਾਕਟਰ ਕੋਲ ਲੈ ਕੇ ਜਾਂਦੇ ਆ, ਜਿਹੜਾ ਮਾਨਸਿਕ ਰੋਗਾਂ ਦਾ ਮਾਹਿਰ ਹੁੰਦਾ, ਉਸ ਡਾਕਟਰ ਕੋਲ ਲੈ ਕੇ ਜਾਂਦੇ ਆ। ਤੇ ਡਾਕਟਰ ਆ ਜਦੋਂ ਉਹਦੀ ਕਾਉਂਸਲਿੰਗ ਕਰਦਾ, ਉਹ ਤੋਂ ਗੱਲਾਂ ਬਾਤਾਂ ਪੁੱਛਦਾ, ਤਾਂ ਡਾਕਟਰ ਘਰਦਿਆਂ ਨੂੰ ਕਹਿੰਦਾ ਕਿ ਇਹਦੀ ਪਤਨੀ ਤੋਂ ਤੁਸੀਂ ਇਹਨੂੰ ਦੂਰ ਕੀਤਾ ਵੀ ਉਹਦੇ ਕਰਕੇ ਇਹ ਡਿਪਰੈਸ਼ਨ 'ਚ ਆ, ਵੀ ਤੁਸੀਂ ਇਹਦੀ ਪਤਨੀ ਨੂੰ ਲੈ ਆਓ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੁੰਡੇ ਦੀ ਮਾਂ ਜਿਹੜੀ ਉਹ ਨਹੀਂ ਮੰਨਦੀ। ਉਹ ਕਹਿੰਦੀ ਵੀ ਜੇ ਤੂੰ ਉਹਨੂੰ ਲੈ ਕੇ ਆਇਆ ਤਾਂ ਦੋਨਾਂ ਨੂੰ ਲੈ ਕੇ ਆਈਂ, ਜੇ ਤੂੰ ਇਕੱਲੀ ਨੂੰ ਲੈ ਕੇ ਆਇਆ ਤਾਂ ਮੈਂ ਕੁਛ ਖਾ ਕੇ ਮਰ ਜਾਣਾ, ਮੈਂ ਇਸ ਘਰ 'ਚ ਨਹੀਂ ਰਹਿਣਾ। ਮੁੰਡਾ ਨਹੀਂ ਜਾਂਦਾ ਹਨਾ, ਉਹਨੂੰ ਇਹ ਹੁੰਦਾ ਵੀ ਛੋਟੀ ਤਾਂ ਹੁਣ ਆਉਣੀ ਨਹੀਂ, ਵੀ ਜੇ ਮੈਂ ਲੈ ਆਇਆ ਤੇ ਇਹ ਨਹੀਂ ਪਤਾ ਹਨਾ ਸੱਚੀ ਮੇਰੀ ਮਾਂ ਸੁਸਾਈਡ ਕਰ ਲੇ। ਚਲੋ ਉਹ ਇਸ ਚਿੰਤਾ ਦੇ ਵਿੱਚ ਰਹਿੰਦਾ ਤੇ ਇੱਕ ਦਿਨ ਨਾ ਉਹ ਆਪਣੇ ਕਿਸੇ ਦੋਸਤ ਕੋਲ ਗੱਲ ਕਰਦਾ ਵੀ ਮੇਰਾ ਆਪਣੇ ਘਰ ਵਾਲੀ ਬਿਨਾਂ ਜੀਅ ਨਹੀਂ ਲੱਗਦਾ, ਵੀ ਮੈਂ ਆਪਣੇ ਘਰਦਿਆਂ ਨੂੰ ਹਰ ਤਰੀਕੇ ਨਾਲ ਮਨਾ ਕੇ ਵੇਖਣ ਦੀ ਕੋਸ਼ਿਸ਼ ਕਰ ਲਈ, ਵੀ ਮੇਰੇ ਘਰ ਦੇ ਮੰਨਦੇ ਨਹੀਂ ਹੈਗੇ। ਤਾਂ ਉਹਦਾ ਦੋਸਤ ਉਹਨੂੰ ਕਹਿੰਦਾ, ਐਂ ਕਰ ਵੀ ਮੈਂ ਤੈਨੂੰ ਇੱਕ ਤਾਂਤਰਿਕ ਕੋਲ ਲੈ ਕੇ ਚੱਲਦਾ, ਉਹਦੇ ਕੋਲੇ ਸਾਰੀਆਂ ਸਮੱਸਿਆਵਾਂ ਦੇ ਹੱਲ ਆ, ਉਹ ਤਾਂ ਲੈ ਇੱਕ ਮਹੀਨੇ ਦੇ ਵਿੱਚ ਤੇਰੀ ਪਤਨੀ ਨੂੰ ਲੈ ਆਊ। ਚਲੋ ਉਹ ਜਿਹੜਾ ਮੁੰਡਾ ਹੁੰਦਾ ਉਹ ਆਪਣੇ ਉਸ ਦੋਸਤ ਨਾਲ ਤਾਂਤਰਿਕ ਕੋਲ ਚਲਿਆ ਜਾਂਦਾ ਤੇ ਜਦੋਂ ਤਾਂਤਰਿਕ ਕੋਲ ਜਾਂਦਾ, ਉਹਨੂੰ ਸਾਰੀ ਗੱਲ ਦੱਸਦਾ, ਤਾਂ ਤਾਂਤਰਿਕ ਉਹਨੂੰ ਕਹਿੰਦਾ ਕਿ ਤੇਰੀ ਪਤਨੀ ਤਾਂ ਆ ਜੂ ਸਵਾ ਮਹੀਨੇ ਦੇ ਵਿੱਚ ਵਿੱਚ, ਪਰ ਤੈਨੂੰ ਇੱਕ ਕੰਮ ਕਰਨਾ ਪਊ, ਵੀ ਤੂੰ ਕਰ ਲੇਗਾ? ਉਹਨੂੰ ਇਹ ਹੁੰਦਾ ਵੀ ਚਲੋ ਟੂਣਾ ਕਹਿੰਦਾ ਹੋਊ ਕਰਨ ਨੂੰ ਕੁਛ ਹਨਾ, ਇਹੋ ਜਿਹੀ ਗੱਲ ਹੋਊਗੀ, ਤੇ ਉਹ ਕਹਿੰਦਾ ਵੀ ਹਾਂ ਮੈਂ ਕਰ ਲੂੰਗਾ। ਤੇ ਜਦੋਂ ਉਹ ਤਾਂਤਰਿਕ ਨੂੰ ਪੁੱਛਦਾ ਕਿ ਕੀ ਕਰਨਾ, ਤਾਂ ਤਾਂਤਰਿਕ ਕਹਿੰਦਾ ਵੀ ਤੈਨੂੰ 5 ਬਲੀਆਂ ਦੇਣੀਆਂ ਪੈਣਗੀਆਂ, ਉਹ ਵੀ 65 ਸਾਲ ਤੋਂ ਉੱਪਰ ਦੇ ਬਜ਼ੁਰਗਾਂ ਦੀਆਂ। ਇੱਕ ਵਾਰ ਤਾਂ ਉਹ ਸ਼ੌਕਡ ਹੋ ਜਾਂਦਾ ਇਹ ਗੱਲ ਸੁਣ ਕੇ ਵੀ ਹਾਏ ਮੈਂ ਕਿਵੇਂ ਕਰੂੰ, ਕਿਉਂਕਿ ਤਾਂਤਰਿਕ ਉਹਨੂੰ ਅਸਿੱਧੇ ਤੌਰ ਤੇ 5 ਕਤਲ ਕਰਨ ਲਈ ਕਹਿ ਰਿਹਾ ਸੀ। ਪਰ ਫਿਰ ਉਹ ਸੋਚਦਾ ਵੀ ਮੈਂ ਆਪਣੀ ਪਤਨੀ ਨੂੰ ਵਾਪਸ ਲੈ ਕੇ ਆਉਣਾ, ਵੀ ਉਹਦੇ ਲਈ ਤਾਂ ਮੈਂ ਕੁਛ ਵੀ ਕਰ ਸਕਦਾ। ਫਿਰ ਨਾ ਉਹ ਤਾਂਤਰਿਕ ਨੂੰ ਪੁੱਛਦਾ ਕਿ ਕਿਵੇਂ ਕਰਨਾ ਪਊ। ਤਾਂਤਰਿਕ ਕਹਿੰਦਾ ਕਿ ਸਵਾ ਮਹੀਨੇ ਦੇ ਅੰਦਰ ਅੰਦਰ ਤੈਨੂੰ 5 ਬਲੀਆਂ ਦੇਣੀਆਂ ਪੈਣਗੀਆਂ, ਉਮਰ 65 ਸਾਲ ਤੋਂ ਉੱਪਰ ਹੋਵੇ। ਜਦੋਂ ਤੂੰ ਉਸ ਬਜ਼ੁਰਗ ਦੀ ਬਲੀ ਦੇਣੀ ਆ ਤਾਂ ਤੂੰ ਇੱਕ ਗਲਾਸ ਖੂਨ ਦਾ ਭਰ ਕੇ ਰੱਖਣਾ, ਇੱਕ ਕੋਲ ਨਿੰਬੂ ਰੱਖਣਾ, ਇੱਕ ਖੂਨ ਦਾ ਜਿਹੜਾ ਮਤਲਬ ਉਹਦੇ ਵਿੱਚ ਉਂਗਲ ਡਿੱਪ ਕਰਕੇ ਇੱਕ ਤਾਂ ਤਿਲਕ ਲਾਉਣਾ ਜਿਹੜੇ ਬਜ਼ੁਰਗ ਦੀ ਤੂੰ ਬਲੀ ਦੇਵੇਂਗਾ ਉਹਦੇ ਮੱਥੇ ਤੇ, ਇੱਕ ਤੂੰ ਗਲਾਸ ਤੇ ਲਾਉਣਾ। ਚਲੋ ਉਹ ਮੁੰਡਾ ਕਹਿੰਦਾ ਵੀ ਠੀਕ ਹੈ, ਮੈਂ ਇਹ ਕੰਮ ਕਰ ਦੂੰ। ਤੇ ਤਾਂਤਰਿਕ ਉਹਨੂੰ ਕਹਿੰਦਾ ਵੀ ਸਵਾ ਮਹੀਨੇ ਦੇ ਅੰਦਰ ਅੰਦਰ ਕਰਨਾ। ਮੁੰਡਾ ਚਲੋ ਵਾਪਸ ਆ ਜਾਂਦਾ ਤੇ ਵਾਪਸ ਆ ਕੇ ਉਹ ਸੋਚਦਾ ਹਨਾ ਵੀ ਸਵਾ ਮਹੀਨੇ ਦਾ ਟਾਈਮ ਆ ਤੇ 5 ਬਜ਼ੁਰਗ ਲੱਭਣੇ ਆ। ਉਹ ਇੱਕ ਦਿਨ ਰਾਤ ਨੂੰ ਜਾਂਦਾ, ਰਾਤ ਨੂੰ ਜਾ ਕੇ ਉਹ ਵੇਖਦਾ ਕਿ ਕਿਸੇ ਖੇਤ ਮੋਟਰ ਦੇ ਉੱਤੇ ਇੱਕ ਬਜ਼ੁਰਗ ਪਿਆ ਹੁੰਦਾ। ਉਹ ਉਹਨੂੰ ਨੇੜਿਓਂ ਹੋ ਕੇ ਵੇਖਦਾ, ਉਹਦੀ ਕਾਫੀ ਦਾੜ੍ਹੀ ਚਿੱਟੀ ਹੁੰਦੀ ਹੈ ਤੇ ਉਹਨੂੰ ਐਂ ਲੱਗ ਜਾਂਦਾ ਵੀ ਇਹ 65 ਸਾਲ ਤੋਂ ਉੱਪਰ ਹੀ ਹੋਊਗਾ। ਤੇ ਉਹ ਨਾ ਕੁਹਾੜੀ ਲੈ ਕੇ ਗਿਆ ਹੁੰਦਾ ਤੇ ਕੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੰਦਾ ਬਜ਼ੁਰਗ ਦਾ, ਤੇ ਉੱਥੇ ਗਲਾਸ ਜਿਹੜਾ ਲੈ ਕੇ ਗਿਆ ਹੁੰਦਾ ਉਹਨੂੰ ਖੂਨ ਦਾ ਭਰ ਦਿੰਦਾ, ਇੱਕ ਤਿਲਕਾ ਜਿਹੜਾ ਉਹ ਬਜ਼ੁਰਗ ਦੇ ਮੱਥੇ ਤੇ ਇੱਕ ਗਲਾਸ ਤੇ ਲਾ ਦਿੰਦਾ ਤੇ ਨਿੰਬੂ ਰੱਖ ਕੇ ਉੱਥੋਂ ਫਰਾਰ ਹੋ ਜਾਂਦਾ।
ਅਗਲੇ ਦਿਨ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ ਹਨਾ ਵੀ ਸਾਡੇ ਬਜ਼ੁਰਗ ਦਾ ਕਤਲ ਹੋ ਗਿਆ। ਰੌਲਾ ਪੈ ਜਾਂਦਾ, ਲੋਕ ਇਕੱਠੇ ਹੋ ਜਾਂਦੇ ਆ, ਪੁਲਿਸ ਆ ਜਿਹੜੀ ਉਹ ਆਉਂਦੀ ਆ ਤੇ ਪੁਲਿਸ ਦੇਖਦੀ ਆ ਵੀ ਇਹ ਕਿਸੇ ਜਾਦੂ ਟੋਣੇ ਦਾ ਕੰਮ ਲੱਗਦਾ, ਵੀ ਜਿਹੜੇ ਤਰੀਕੇ ਨਾਲ ਉੱਥੋਂ ਦੇ ਹਾਲਾਤ ਸੀ। ਪਰ ਫਿਰ ਪੁਲਿਸ ਸੋਚਦੀ ਆ ਵੀ ਅੱਜ ਤੱਕ ਕਦੇ ਸੁਣਿਆ ਨਹੀਂ ਵੀ ਕਿਸੇ ਨੇ ਬਜ਼ੁਰਗ ਦੀ ਬਲੀ ਦਿੱਤੀ ਹੋਵੇ, ਕਿ ਬਲੀਆਂ ਤਾਂ ਲੋਕ ਬੱਚਿਆਂ ਦੀਆਂ ਦਿੰਦੇ ਆ। ਫਿਰ ਉਹਨਾਂ ਨੂੰ ਪਰਿਵਾਰ ਤੇ ਸ਼ੱਕ ਹੁੰਦਾ ਕਿ ਸ਼ਾਇਦ ਗੁੰਮਰਾਹ ਕਰਨ ਲਈ ਇਹਨਾਂ ਨੇ ਇਹ ਕੁਛ ਕੀਤਾ, ਵੀ ਕਤਲ ਤਾਂ ਇਹਨਾਂ ਨੇ ਕੀਤਾ ਹੋਊ। ਪੁਲਿਸ ਚੰਗੀ ਤਰ੍ਹਾਂ ਤਫਤੀਸ਼ ਕਰਦੀ ਆ, ਪਰ ਉਹਨਾਂ ਦੇ ਹੱਥ ਕੋਈ ਵੀ ਸੁਰਾਗ ਨਹੀਂ ਲੱਗਦਾ। ਚਲੋ ਉਹ ਫਾਈਲ ਆ ਜਿਹੜੀ ਉੱਥੇ ਹੀ ਬੰਦ ਹੋ ਜਾਂਦੀ ਆ। ਤੇ ਫਿਰ ਉਹ ਜਿਹੜਾ ਮੁੰਡਾ ਗਾ ਉਹ ਕਿਸੇ ਹੋਰ ਬਜ਼ੁਰਗ ਦੀ ਤਲਾਸ਼ ਕਰਦਾ। 4-5 ਦਿਨਾਂ ਬਾਅਦ ਉਹ ਫਿਰ ਰਾਤ ਨੂੰ ਜਾਂਦਾ, ਫਿਰ ਬਜ਼ੁਰਗ ਉਹਨੂੰ ਇੱਕ ਹੋਰ ਮਿਲ ਜਾਂਦਾ। ਉਸ ਬਜ਼ੁਰਗ ਦਾ ਵੀ ਉਹ ਉਸ ਤਰੀਕੇ ਨਾਲ ਕਤਲ ਕਰਕੇ ਸਾਰਾ ਕੁਝ ਉਵੇਂ ਹੀ ਕਰਦਾ ਜਿਵੇਂ ਤਾਂਤਰਿਕ ਨੇ ਦੱਸਿਆ ਸੀ। ਫਿਰ ਪੁਲਿਸ ਜਦੋਂ ਆਉਂਦੀ ਆ, ਤਫਤੀਸ਼ ਕਰਦੀ ਆ ਤੇ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਵਾਕਈ ਸੀਰੀਅਲ ਕਿਲਰ ਦਾ ਕਿਸੇ ਦਾ ਕੰਮ ਹੈ ਤੇ ਵੀ ਇਹ ਹੈ ਵੀ ਕਿਸੇ ਤਾਂਤਰਿਕ ਦਾ ਕੋਈ ਕੀਤਾ ਕਰਾਇਆ, ਵੀ ਜਿਹੜੇ ਹਿਸਾਬ ਨਾਲ ਇਹੀ ਜਿਹੜਾ ਮਰਡਰ ਆ ਉਵੇਂ ਹੀ ਹੋਇਆ ਪਹਿਲਾਂ ਵਾਂਗੂ ਹੀ। ਤੇ ਚਲੋ ਪੁਲਿਸ ਆ ਜਿਹੜੀ ਪੂਰੀ ਚੰਗੀ ਤਰ੍ਹਾਂ ਛਾਣਬੀਣ ਕਰਦੀ ਆ ਤੇ ਫਿਰ ਜਦੋਂ ਹਨਾ ਕਾਫੀ ਇਲਾਕੇ ਦੇ ਵਿੱਚ ਸ਼ੋਰ ਪੈਂਦਾ, ਇਸ ਗੱਲ ਦਾ ਰੌਲਾ ਪੈ ਜਾਂਦਾ, ਤਾਂ ਫਿਰ ਜਿਹੜੇ ਬਜ਼ੁਰਗ ਨੇ ਉਹ ਰਾਤ ਨੂੰ ਘਰੋਂ ਨਹੀਂ ਨਿਕਲਦੇ, ਉਹਨਾਂ ਦੇ ਪਰਿਵਾਰਕ ਮੈਂਬਰ ਨਹੀਂ ਨਿਕਲਣ ਦਿੰਦੇ। ਪੁਲਿਸ ਨੇ ਵੀ ਅਗਾਹ ਕਰਤਾ, ਅਲਰਟ ਕਰਤਾ ਵੀ ਹੁਣ 65 ਸਾਲ ਤੋਂ ਉੱਪਰ ਦਾ ਕੋਈ ਵੀ ਬਜ਼ੁਰਗ, 60 ਸਾਲ ਤੋਂ ਉੱਪਰ ਦਾ ਬਜ਼ੁਰਗ ਘਰੋਂ ਬਾਹਰ ਨਹੀਂ ਨਿਕਲੂਗਾ ਰਾਤ ਨੂੰ। ਤੇ ਉਹ ਮੁੰਡੇ ਲਈ ਇਹ ਗੱਲ ਔਖੀ ਹੋ ਗਈ, ਕਿਉਂਕਿ ਉਹਨੇ ਦੋ ਕਤਲ ਤਾਂ ਕਰਤੇ ਸੀ ਤੇ ਤਿੰਨ ਬਲੀਆਂ ਉਹਨੇ ਹੋਰ ਦੇਣੀਆਂ ਸੀ ਤੇ ਉਹ ਸੋਚਦਾ ਸੀ ਮੇਰੇ ਕੋਲੇ ਸਮਾਂ ਵੀ ਸਵਾ ਮਹੀਨੇ ਦਾ। ਫਿਰ ਨਾ ਉਹ ਬੜਾ ਸੋਚਦਾ ਤੇ ਇੱਕ ਦਿਨ ਉਹਦੇ ਦਿਮਾਗ 'ਚ ਗੱਲ ਆਉਂਦੀ ਆ ਵੀ ਮੇਰਾ ਤਾਇਆ ਜਿਹੜਾ ਉਹ 65 ਸਾਲ ਤੋਂ ਉੱਪਰ ਹੀ ਆ। ਤੇ ਉਹ ਰਾਤ ਨੂੰ ਉਹਨਾਂ ਦੇ ਘਰ ਵੜ ਕੇ, ਉਹਦੇ ਤਾਇਆ ਇਕੱਲਾ ਪਿਆ ਹੁੰਦਾ ਕਿਸੇ ਕਮਰੇ 'ਚ ਤੇ ਉਹਨੂੰ ਹੁਣ ਸਾਰਾ ਭੇਤ ਹੁੰਦਾ ਹਨਾ, ਉਹਦਾ ਕਤਲ ਕਰ ਦਿੰਦਾ। ਤੇ ਉਹਦਾ ਕਤਲ ਕਰਦੇ ਨੂੰ ਉਹਦੇ ਤਾਏ ਦਾ ਮੁੰਡਾ ਵੇਖ ਲੈਂਦਾ ਜਿਹੜਾ ਕਿ ਗੂੰਗਾ ਹੁੰਦਾ। ਉਹ ਭੱਜਿਆ ਭੱਜਿਆ ਜਾਂਦਾ, ਉਸ ਮੁੰਡੇ ਦੇ ਪਿਓ ਕੋਲ ਜਾਂਦਾ ਤੇ ਉਹਨੂੰ ਦੱਸਦਾ ਕਿ ਉਹਨੇ ਆਪਣੇ ਇਸ ਤਰ੍ਹਾਂ ਬਜ਼ੁਰਗ ਦਾ ਕਤਲ ਕਰਤਾ। ਚਲੋ ਉਹਨੂੰ ਮੌਕੇ ਤੇ ਹੀ ਫੜ ਲਿਆ ਜਾਂਦਾ ਤੇ ਜਿਹੜੇ ਹੁਣ ਤਾਏ ਦੇ ਪਰਿਵਾਰਕ ਮੈਂਬਰ ਹੁੰਦੇ ਆ ਉਹ ਤੇ ਰਿਪੋਰਟ ਦਰਜ ਕਰਾਉਂਦੇ ਆ ਤੇ ਪੁਲਿਸ ਉਹਨੂੰ ਉੱਥੋਂ ਹੀ ਫੜ ਕੇ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਫਿਰ ਉਸ ਤੋਂ ਬਾਅਦ ਮਾਮਲਾ ਦਰਜ ਹੁੰਦਾ, FIR ਦਰਜ ਹੁੰਦੀ ਆ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ। ਤਾਂ ਅਦਾਲਤ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਉਹਦੀ ਜੋ ਡਿਪਰੈਸ਼ਨ ਦੀ ਦਵਾਈ ਚੱਲਦੀ ਹੁੰਦੀ ਆ, ਉਹ ਪਰਚੀਆਂ ਉਹਨੂੰ ਪੇਸ਼ ਕਰਦੇ ਆ ਤੇ ਅਪੀਲ ਕਰਦੇ ਆ ਕਿ ਇਹ ਮਾਨਸਿਕ ਰੋਗੀ ਆ, ਵੀ ਇਹਨੂੰ ਨਹੀਂ ਪਤਾ ਲੱਗਿਆ ਵੀ ਇਹਨੇ ਕਤਲ ਗਲਤੀ ਨਾਲ ਕਰਤੇ, ਤੁਸੀਂ ਐਂ ਕਰੋ ਇਹਦੀ ਸਜ਼ਾ ਜਿਹੜੀ ਮਾਫ ਕਰ ਦਿਓ। ਤੇ ਉਹਦੀ ਸਜ਼ਾ ਜਿਹੜੀ ਉਹ ਮਾਫ ਕਰ ਦਿੰਦੇ ਆ ਤੇ ਉਹ ਮਤਲਬ 3-4 ਮਹੀਨਿਆਂ ਬਾਅਦ ਹੀ ਵਾਪਸ ਘਰ ਆ ਜਾਂਦਾ। ਪਰ ਘਰ ਆ ਕੇ ਵੀ ਉਹਦੇ ਉਹੀ ਗੱਲ ਦਿਮਾਗ ਦੇ ਵਿੱਚ ਰਹਿੰਦੀ ਆ ਵੀ ਹਜੇ ਮੈਂ ਸਿਰਫ ਤਿੰਨ ਬਲੀਆਂ ਦਿੱਤੀਆਂ, ਦੋ ਬਲੀਆਂ ਹੋਰ ਦੇਣੀਆਂ ਨੇਗੀਆਂ।
ਤੇ ਉਸ ਤੋਂ ਬਾਅਦ ਉਹ ਸੋਚਦਾ ਵੀ ਮੈਂ ਬਲੀਆਂ ਦੇਣੀਆਂ ਵੀ ਜ਼ਰੂਰ ਆ, ਵੀ ਮੈਂ ਆਪਣੀ ਪਤਨੀ ਨੂੰ ਹਰ ਹਾਲਤ 'ਚ ਲੈ ਕੇ ਆਉਣਾ। ਉਹਦੀ ਮਾਂ ਉਹਨੂੰ ਪੁੱਛਦੀ ਆ ਵੀ ਤੂੰ ਕਤਲ ਕਿਉਂ ਕੀਤੇ? ਤਾਂ ਉਹ ਆਪਣੀ ਮਾਂ ਨੂੰ ਦੱਸਦਾ ਵੀ ਮੈਂ ਤੇਰੀ ਨੂੰਹ ਨੂੰ ਲੈ ਕੇ ਆਉਣ ਲਈ ਕੀਤਾ, ਵੀ ਮੈਨੂੰ ਤਾਂਤਰਿਕ ਨੇ ਕਿਹਾ ਸੀ ਬਲੀ ਦੇਣ ਲਈ। ਤਾਂ ਉਹਦੀ ਮਾਂ ਉਹਦੇ ਪਿਓ ਨਾਲ ਗੱਲ ਕਰਦੀ ਹੈ ਤੇ ਕਹਿੰਦੀ ਹੈ ਕਿ ਇਹਨੂੰ ਆਪਾਂ ਨਾ ਹੱਥਕੜੀਆਂ ਲਾ ਦਈਏ ਵੀ ਹੋਰ ਨਾ ਇਹ ਕੋਈ ਹੋਰ ਕਾਂਡ ਕਰ ਦੇ। ਚਲੋ ਜਦੋਂ ਉਹਨੂੰ ਹਨਾ ਸਾਰਾ ਦਿਨ ਨਜ਼ਰ ਉਹ 'ਤੇ ਰੱਖੀ ਜਾਂਦੀ ਆ, ਪਰ ਜਦੋਂ ਵੀ ਉਹ ਮਾੜਾ ਮੋਟਾ ਘਰ ਦੇ ਅਰਾਂ ਪਰਾਂ ਹੁੰਦੇ ਆ ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਦਾ। ਫਿਰ ਨਾ ਉਹਨੂੰ ਹੱਥਕੜੀਆਂ ਲਾ ਕੇ ਮੰਜੇ ਨਾਲ ਬੰਨ੍ਹ ਦਿੱਤਾ ਜਾਂਦਾ। ਤੇ ਇੱਕ ਦਿਨ ਉਹ ਕਹਿੰਦਾ ਵੀ ਮੈਨੂੰ ਬਾਹਰ ਮੰਜਾ ਕਰ ਦਿਓ ਮੇਰਾ, ਵੀ ਮੇਰਾ ਘਰੇ ਸਾਰਾ ਦਿਨ ਜੀਅ ਨਹੀਂ ਲੱਗਦਾ। ਚਲੋ ਉਹਨਾਂ ਦੇ ਘਰ ਦੇ ਆ ਜਿਹੜੇ, ਉਹਨਾਂ ਨੂੰ ਐਂ ਹੁੰਦਾ ਵੀ ਬੰਨ੍ਹਿਆ ਤਾਂ ਪਿਆ ਹੀ ਆ, ਤੇ ਉਹਨੂੰ ਬੰਨੇ ਬਣਾਏ ਨੂੰ ਨਾ ਉਵੇਂ ਹੀ ਮੰਜੇ ਤੇ ਬਾਹਰ ਕਰ ਦਿੰਦੇ ਆ। ਖੇਤਾਂ ਦੇ ਵਿੱਚ ਘਰ ਹੁੰਦਾ ਤੇ ਉੱਥੋਂ ਨਾ ਕੋਈ ਬਜ਼ੁਰਗ ਲੰਘਿਆ ਜਾਂਦਾ ਸੀ ਤੇ ਉਹਨੂੰ ਵੇਖ ਕੇ ਉਹ ਉਹਦੇ ਵੱਲ ਹੁੰਦਾ ਸੀਨੇ ਮਤਲਬ ਸਮੇਤ ਮੰਜੇ ਉਹਨੂੰ ਮੰਜੇ ਨੂੰ ਘੜੀਸ ਕੇ ਲੈ ਜਾਂਦਾ, ਕਿਉਂਕਿ ਕਾਫੀ ਤਕੜਾ ਸੀ ਉਹ, ਤੇ ਬਜ਼ੁਰਗ ਤੇ ਹਮਲਾ ਕਰਦਾ ਤੇ ਉਹ ਬਜ਼ੁਰਗ ਆ ਜਿਹੜਾ ਭੱਜ ਲੈਂਦਾ ਤੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਫਿਰ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ, ਰੌਲਾ ਪੈਂਦਾ ਹਨਾ, ਤਾਂ ਫਿਰ ਉਹ ਉਹਨੂੰ ਫੜਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੇਰੇ ਦਿਮਾਗ ਨੂੰ ਕੀ ਹੋਇਆ? ਉਹ ਕਹਿੰਦਾ ਵੀ ਮੈਂ ਦੋ ਬਲੀਆਂ ਹੋਰ ਦੇਣੀਆਂ ਨੇਗੀਆਂ। ਫਿਰ ਮਾਮਲਾ ਜਿਹੜਾ ਪੁਲਿਸ ਦੇ ਵਿੱਚ ਜਾਂਦਾ, ਕਿਉਂਕਿ ਜਿਹੜਾ ਬਜ਼ੁਰਗ ਭੱਜਿਆ ਸੀ ਉਹ ਪੰਚਾਇਤ ਦਾ ਇਕੱਠ ਕਰਦਾ ਤੇ ਥਾਣੇ ਦੇ ਵਿੱਚ ਜਾਇਆ ਜਾਂਦਾ ਵੀ ਇਹਨਾਂ ਦੇ ਘਰ ਦੇ ਤਾਂ ਇਹਨੂੰ ਛੁਡਾ ਕੇ ਲੈ ਆਏ, ਵੀ ਇਹ ਤਾਂ ਹਜੇ ਵੀ ਨਹੀਂ ਹਟਦਾ। ਤਾਂ ਪੁਲਿਸ ਨੂੰ ਇਹ ਗੱਲ ਕਹੀ ਜਾਂਦੀ ਆ ਵੀ ਦੋਸ਼ੀ ਇਹ ਨਹੀਂ, ਇਹ ਤਾਂ ਇੱਕ ਮਾਨਸਿਕ ਰੋਗੀ ਆ, ਵੀ ਜਿਹੜੇ ਤਾਂਤਰਿਕ ਨੇ ਇਹਨੂੰ ਇਹ ਕਰਨ ਲਈ ਮਜਬੂਰ ਕੀਤਾ ਵੀ ਉਹਨੂੰ ਫੜਿਆ ਜਾਵੇ। ਤੇ ਜਦੋਂ ਤਾਂਤਰਿਕ ਤੱਕ ਇਹ ਗੱਲ ਪਹੁੰਚਦੀ ਆ ਤਾਂ ਉਹ ਗਾਇਬ ਹੋ ਜਾਂਦਾ, ਉਹ ਕਿਤੋਂ ਨਹੀਂ ਮਿਲਦਾ। ਪੁਲਿਸ ਬੜੀ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਕਿਤੇ ਨਹੀਂ ਲੱਭਦਾ। ਹਾਂਜੀ ਦੋਸਤੋ, ਇਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ, ਪਰਿਵਾਰਾਂ ਦੇ ਵਿੱਚ ਕਈ ਫੈਸਲੇ ਜਿਹੜੇ ਆਪਣੇ ਬੱਚਿਆਂ ਦੇ ਵਿਰੁੱਧ ਕਰ ਦਿੰਦੇ ਆ ਮਾਂ ਪਿਓ, ਇਹੋ ਜਿਹੇ ਫੈਸਲੇ ਬੱਚਿਆਂ ਨੂੰ ਮਾਨਸਿਕ ਰੋਗੀ ਬਣਾ ਦਿੰਦੇ ਆ, ਕਿਉਂਕਿ ਉਹ ਮੁੰਡਾ ਆਪਣੀ ਪਤਨੀ ਦੇ ਵਿਛੋੜੇ ਦੇ ਵਿੱਚ ਮਾਨਸਿਕ ਰੋਗੀ ਹੋਇਆ ਤੇ ਉਹਦੀ ਮਾਂ ਦੀ ਈਗੋ ਨੇ ਉਹਨੂੰ ਤਿੰਨ ਤਿੰਨ ਕਤਲ ਕਰਨ ਲਈ ਮਜਬੂਰ ਕਰ ਦਿੱਤਾ। ਤੇ ਉਹ ਆਪਣੀ ਪਤਨੀ ਨੂੰ ਇੰਨਾ ਚਾਹੁੰਦਾ ਸੀ ਕਿ ਉਹਦੇ ਲਈ ਤਿੰਨ ਤਿੰਨ ਕਤਲ ਕਰਨਾ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਸੀ। ਸਾਡੇ ਸਮਾਜ ਦੇ ਵਿੱਚ ਇੰਨਾ ਅੰਧ ਵਿਸ਼ਵਾਸ ਫੈਲਿਆ ਕਿ ਕਈ ਵਾਰ ਅਸੀਂ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਲਈ ਇੰਨੇ ਕੁ ਦੀਵਾਨੇ ਹੋ ਜਾਂਦੇ ਹਾਂ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਿਹੜੇ ਰਸਤੇ ਤੁਰ ਰਹੇ ਹਾਂ। ਤਾਂਤਰਿਕ ਨੇ ਜਿਹੜੇ ਉਹ ਸਾਡੇ ਸਮਾਜ ਨੂੰ ਅੰਧ ਵਿਸ਼ਵਾਸ ਵੱਲ ਲੈ ਜਾ ਰਹੇ ਨੇ, ਸਾਡੇ ਸਮਾਜ ਦੇ ਵਿੱਚ ਅੰਧ ਵਿਸ਼ਵਾਸ ਫੈਲਾ ਕੇ ਲੋਕਾਂ ਨੂੰ ਮਾਨਸਿਕ ਰੋਗੀ ਬਣਾ ਰਹੇ ਆ। ਇਸ ਘਟਨਾ ਨੂੰ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਸਾਰਿਆਂ ਨੂੰ ਸਤਰਕ ਕਰਨਾ ਕਿ ਅੰਧ ਵਿਸ਼ਵਾਸ ਤੋਂ ਸਾਨੂੰ ਬਚਣਾ ਚਾਹੀਦਾ ਤੇ ਪਰਿਵਾਰ ਦੇ ਵਿੱਚ ਉਹ ਫੈਸਲੇ ਕਰਨੇ ਚਾਹੀਦੇ ਆ ਜੋ ਸਾਰੇ ਪਰਿਵਾਰ ਦੇ ਹਿੱਤ ਵਿੱਚ ਹੋਣ, ਨਾ ਕਿ ਸਾਨੂੰ ਕਿਸੇ ਦੂਜੇ ਦੀ ਜ਼ਿੰਦਗੀ ਤੇ ਕੋਈ ਪ੍ਰੈਸ਼ਰ ਪਾਉਣ ਦਾ ਹੱਕ ਹੋਣਾ ਚਾਹੀਦਾ। ਉਮੀਦ ਹੈ ਇਸ ਘਟਨਾ ਤੋਂ ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲੇਗਾ। ਮਿਲਾਂਗੇ ਕਿਸੇ ਹੋਰ ਨਵੀਂ ਸੱਚੀ ਘਟਨਾ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।